ਇਸ ਤਰ੍ਹਾਂ ਮੈਂ ਜਿਹੜੀ ਇਹ ਲਾਸਟ ਡੈਥ ਹੋਈ ਹੈ, ਇਹਦਾ ਤਾਂ ਉਹ ਨਿਊਜ਼ ਦੇ ਵਿੱਚ ਹੀ ਉਹਦਾ ਜਵਾਬ ਹੈਗਾ ਵਾ ਵੀ ਉਹ ਕਹਿੰਦੇ ਉਹ ਬੰਦੇ ਦੀ ਜਿਹੜੀ ਆਪਣਾ weight ਸੀਗਾ, ਉਹ 146 ਕਿਲੋ ਸੀਗਾ ਤੇ 146 ਕਿਲੋ weight ਤਾਂ ਵੈਸੇ ਹੀ ਬਹੁਤ ਜ਼ਿਆਦਾ ਹੈਗਾ।
ਕਿ ਨੌਜਵਾਨ ਸਪਲੀਮੈਂਟ ਲੈ ਲੈਂਦੇ ਆ ਜਾਂ ਸਟੀਰੋਇਡ ਲੈ ਲੈਂਦੇ ਆ ਜਾਂ ਪ੍ਰੀ ਵਰਕਆਊਟ ਲੈ ਲੈਂਦੇ ਆ, ਉਹਨੂੰ ਸਹੀ ਤਰੀਕੇ ਨਾਲ ਵਾਰਮ ਅਪ ਨਹੀਂ ਕਰ ਪਾਉਂਦੇ ਜਾਂ ਉਹ ਜ਼ਿਆਦੀ ਮਾਤਰਾ ਦੇ ਵਿੱਚ ਲੈ ਲੈਂਦੇ ਆ। ਇਹਦੇ ਕਾਰਨ ਵੀ ਜਦੋਂ ਸਡਨ ਫਿਰ ਐਕਸਰਸਾਈਜ਼ ਸ਼ੁਰੂ ਕਰ ਦਿੰਦੇ ਆ, ਉਹ ਪ੍ਰੈਸ਼ਰ ਬਣ ਜਾਂਦਾ, ਉਹ ਸਾਰਾ ਭਾਰ ਦਿਲ ਤੇ ਚਲਿਆ ਜਾਂਦਾ, ਦਿਮਾਗ ਤੇ ਚਲਿਆ ਜਾਂਦਾ, ਇਦਾਂ ਵੀ ਹੈ।
ਅਸੀਂ ਤਾਂ ਆਪਣੇ ਸਾਰਿਆਂ ਜਿੰਮਾਂ ਦੇ ਵਿੱਚ ਬਹੁਤ ਸਖਤੀ ਨਾਲ ਮਨ੍ਹਾ ਕਰਦੇ ਹਾਂ ਵੀ ਕੋਈ ਸਪਲੀਮੈਂਟ ਨਹੀਂ ਲੈਣਾ ਤੁਸੀਂ। ਰੱਬ ਦੀਆਂ ਦਿੱਤੀਆਂ ਹੋਈਆਂ ਇੰਨੀਆਂ ਚੀਜ਼ਾਂ ਹੈਗੀਆਂ, ਵੈਜੀਟੇਰੀਅਨ ਦੇ ਵਿੱਚ ਹੈ, ਨਾਨ ਵੈਜ ਦੇ ਵਿੱਚ ਹੈ, ਤੁਹਾਨੂੰ ਕੋਈ ਚੀਜ਼ ਲੈਣ ਦੀ ਲੋੜ ਨਹੀਂ ਹੈਗੀ ਬਿਲਕੁਲ ਵੀ ਕਿਸੇ ਤਰ੍ਹਾਂ।
ਪਰ ਹੁਣ ਇੱਕ ਸਵਾਲ ਬਾਡੀ ਬਿਲਡਰ ਇਹ ਖੜਾ ਕਰ ਦਿੰਦੇ ਕਿ ਯਾਰ ਅਸੀਂ ਕੰਪੀਟੀਸ਼ਨ ਲੜਨੇ ਆ, ਅਸੀਂ ਹੈਗੇ ਆ ਪ੍ਰੋਫੈਸ਼ਨਲ, ਇਹ ਹੈ ਸਾਡਾ ਪ੍ਰੋਫੈਸ਼ਨ, ਤੇ ਅਸੀਂ ਜੇਕਰ ਹੁਣ ਨਹੀਂ ਲੈਂਦੇ ਤਾਂ ਸਾਡਾ ਕੰਮ ਇਹ ਤੋਂ ਬਿਨਾਂ ਚੱਲਦਾ ਨਹੀਂ ਹੈ। ਤਾਂ ਉਹ ਫਿਰ ਇਸ ਚੀਜ਼ ਨੂੰ ਮੈਨੇਜ ਕਿਵੇਂ ਕਰਦੇ ਆ?
ਸਾਡੇ ਹਿੰਦੁਸਤਾਨ ਦੇ ਵਿੱਚ ਰੁਸਤਮ ਹਿੰਦ ਦਾਰਾ ਸਿੰਘ ਹੋਏ ਆ, ਦੱਸੋ ਕਿਹੜਾ ਸਪਲੀਮੈਂਟ ਲੈਂਦੇ ਸੀ ਉਹ? ਉਹ ਨੈਚੁਰਲ ਡਾਈਟ ਤੇ ਸੀਗੇ।
ਏਸੀ ਥੱਲੇ ਵਾਕਿਆ ਵਰਜਿਸ਼ ਕਰਨੀ ਚਾਹੀਦੀ, ਕਿਉਂਕਿ ਇੱਕ ਤਾਂ ਸਰੀਰ ਗਰਮ ਹੁੰਦਾ, ਉਹ ਪਸੀਨਾ ਨਿਕਲਦਾ, ਉੱਤੋਂ ਏਸੀ ਚੱਲਦਾ ਤਾਂ ਸਰੀਰ ਠੰਡਾ ਤੱਤਾ ਹੋ ਜਾਂਦਾ। ਤਾਂ ਕਿੰਨਾ ਕੁ ਜ਼ਰੂਰੀ ਹੈ ਜੇ ਤੁਸੀਂ ਸਟਾਰਟ ਕਰਨਾ ਹੈ, ਜਦੋਂ ਤੱਕ ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗ ਜਾਂਦਾ, ਉਹਨਾਂ ਤੱਕ ਟ੍ਰੇਨਰ ਦੇ ਅੰਡਰ ਹੀ ਟ੍ਰੇਨਿੰਗ ਕਰਨੀ ਚਾਹੀਦੀ ਹੈ। Jagbani ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਸੋ ਅੱਜ ਦਾ ਵਿਸ਼ਾ ਤੁਹਾਡੇ ਲਈ ਬਹੁਤ ਖਾਸ ਲੈ ਕੇ ਅਸੀਂ ਆਏ ਹਾਂ, ਕਿਉਂਕਿ ਲਗਾਤਾਰ ਅਸੀਂ ਵੀਡੀਓ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਕੋਈ ਬੰਦਾ GYM ਕਰ ਰਿਹਾ, ਕਾਰਡੀਓ ਕਰ ਰਿਹਾ ਤੇ ਉਸ ਨੂੰ ਹਾਰਟ ਅਟੈਕ ਆ ਜਾਂਦਾ ਹੈ, ਤਾਂ ਸਡਨਲੀ ਉੱਥੇ ਹੀ ਉਹਦੀ ਮੌਤ ਹੋ ਜਾਂਦੀ ਹੈ। ਬਹੁਤ ਸਵਾਲ ਇਹ ਚਰਚਾ ਦੇ ਵਿੱਚ ਬਣਿਆ ਹੋਇਆ ਹੈ, ਤਸਵੀਰਾਂ ਚਰਚਾ ਦੇ ਵਿੱਚ ਬਣੀਆਂ ਹੋਈਆਂ ਨੇ ਔਰ ਲੋਕਾਂ ਦੇ ਮਨਾਂ ਦੇ ਵਿੱਚ ਦੁਚਿੱਤੀ ਪੈਦਾ ਹੋ ਗਈ ਹੈ ਕਿ ਸਾਡੀ ਡਾਈਟ ਅਸੀਂ ਗਲਤ ਲੈ ਰਹੇ ਹਾਂ ਜਾਂ ਅਸੀਂ weight ਜ਼ਿਆਦਾ ਜਾਂ ਗਲਤ ਲਾ ਰਹੇ ਹਾਂ। ਇਹ ਵੀ ਸਵਾਲ ਬਣ ਚੁੱਕਿਆ ਲਗਾਤਾਰ, ਇਹ ਸੋਸ਼ਲ ਮੀਡੀਆ ਤੇ ਚੀਜ਼ਾਂ ਚੱਲ ਰਹੀਆਂ ਨੇ। ਤਾਂ ਮੈਨੂੰ ਲੱਗਦਾ ਕਿ ਇਹ ਗੱਲਬਾਤ ਕਰਨੀ ਬਹੁਤ ਖਾਸ ਹੈ ਅੱਜ ਦੀ, ਸਾਡੇ ਯੂਥ ਜਿੰਨੇ ਵੀ ਫਿਟਨੈਸ ਫਰੀਕ ਨੇ ਉਹਨਾਂ ਦੇ ਵਾਸਤੇ ਜਾਣਨਾ ਬਹੁਤ ਜ਼ਰੂਰੀ ਹੈ ਕਿ ਇਹ ਹੋ ਕੀ ਰਿਹਾ ਔਰ ਹੋ ਕਿਉਂ ਰਿਹਾ। ਸੋ ਮੇਰੇ ਨਾਲ ਨਿਓ GYM ਦੇ ਮਾਲਕ ਨੇ ਅਜੇ ਚੱਡਾ ਜੀ। ਹਾਲਾਂਕਿ ਮਾਲਕ ਤਾਂ ਆਪਣੇ ਆਪ ਨੂੰ ਸਮਝਦੇ ਨਹੀਂ, ਕਹਿੰਦੇ ਕਿ ਮੈਂ ਮੈਂਬਰ ਹਾਂ ਇੱਥੋਂ ਦਾ। ਸੋ ਗੱਲਬਾਤ ਕਰਦੇ ਹਾਂ। ਚੱਡਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Jagbani.
Jagbani ਟੀਵੀ ਦਾ ਵੀ ਬਹੁਤ ਸਵਾਗਤ ਹੈ ਨਿਓ ਫਿਟਨੈਸ ਆਉਣ ਤੇ। ਬੜਾ ਅੱਛਾ ਤੁਸੀਂ ਮੁੱਦਾ ਚੱਕਿਆ ਇਹ, ਮੈਂ ਵੀ ਸਾਰਾ ਪੜ੍ਹਿਆ ਹੈਗਾ ਵਾ, ਨਿਊਜ਼ ਸੁਣੀ ਹੈਗੀ ਹੈ jagbani ਤੇ ਵੀ, ਵੀ ਫਰੀਦਾਬਾਦ ਦੇ ਵਿੱਚ ਕਿਸੇ ਦੀ ਡੈਥ ਹੋਈ ਹੈ, ਪਰ ਉਹਦੇ 'ਚ ਇਸ ਤਰ੍ਹਾਂ ਮੈਂ ਜਿਹੜੀ ਇਹ ਲਾਸਟ ਡੈਥ ਹੋਈ ਹੈ, ਇਹਦਾ ਤਾਂ ਉਹ ਨਿਊਜ਼ ਦੇ ਵਿੱਚ ਹੀ ਉਹਦਾ ਜਵਾਬ ਹੈਗਾ ਵਾ ਵੀ ਉਹ ਕਹਿੰਦੇ ਉਹ ਬੰਦੇ ਦੀ ਜਿਹੜੀ ਆਪਣਾ weight ਸੀਗਾ, ਉਹ 146 ਕਿਲੋ ਸੀਗਾ ਤੇ 146 ਕਿਲੋ weight ਤਾਂ ਵੈਸੇ ਹੀ ਬਹੁਤ ਜ਼ਿਆਦਾ ਹੈਗਾ ਵਾ। ਇਹਦੇ 'ਚ ਤਾਂ ਆਪੇ ਹੀ ਮਤਲਬ ਇਸ ਬੰਦੇ ਦਾ ਤਾਂ ਭਰੋਸਾ ਹੀ ਨਹੀਂ ਜਿਹੜਾ ਇੰਨੇ ਜ਼ਿਆਦਾ ਵਜਨ ਦਾ ਬੰਦਾ ਹੈਗਾ ਵਾ। ਤੇ ਉਹ ਤਾਂ ਬੰਦਾ ਕਿਸੇ ਵੇਲੇ ਕਿਤੇ ਵੀ ਕੁਝ ਵੀ ਹੋ ਸਕਦਾ ਜਿਹੜਾ ਇੰਨੇ ਵਜਨ ਦਾ ਬੰਦਾ। ਪਹਿਲੋਂ ਤਾਂ ਵਜਨ ਕੰਟਰੋਲ ਹਰ ਬੰਦੇ ਨੂੰ ਕਰਨਾ ਚਾਹੀਦਾ।
ਔਰ ਇਹ ਮਿੱਥ ਹੈਗੀ ਵੀ GYM ਦੇ ਵਿੱਚ ਜਾਣ ਨਾਲ, GYM ਜਾਣ ਨਾਲ ਤਾਂ ਅੱਛੀ ਸਿਹਤ ਬਣਦੀ ਹੈ। ਇੱਥੇ ਆਪਣਾ ਮਾਫੀਆ ਬਣਿਆ ਹੈ ਹਸਪੀਟਲ ਦਾ, ਜਿਹੜਾ ਰੋਕਦਾ GYM ਜਾਣ ਤੋਂ। ਇਹੋ ਜਿਹੀ ਖਬਰ ਨੂੰ, ਇੱਕ ਬੰਦਾ ਮਰਿਆ ਜੀ ਤੇ ਉਹਦੀ ਇੰਨੀ ਖਬਰ ਉਡਾਤੀ। ਦੇਖੋ ਉਹਦਾ weight ਦੇਖੋ ਤੁਸੀਂ ਕਿੰਨਾ ਸੀਗਾ ਬੰਦੇ ਦਾ, ਤੇ ਉਹ ਤਾਂ ਕਿਸੇ ਵੇਲੇ ਉਹਨੂੰ ਘਰ ਵੀ ਕੁਝ ਹੋ ਸਕਦਾ ਸੀ, ਸੁੱਤੇ ਪਏ ਬੰਦੇ ਨੂੰ, ਇੰਨੇ weight ਵਾਲੇ ਨੂੰ ਕੁਝ ਹੋ ਸਕਦਾ ਵਾ। ਤੇ ਰਹੀ ਗੱਲ ਜਿਹੜੀ ਦੂਸਰੀ ਵੀ ਆਪਾਂ ਇਹਨੂੰ ਜਦੋਂ ਲੈਨੇ ਇਸ ਪਾਸੇ ਵੀ GYM ਨਾਲ ਤਾਂ ਕਦੀ ਵੀ ਕੋਈ ਨੁਕਸਾਨ ਨਹੀਂ ਹੁੰਦਾ।
ਪਰ ਚੱਡਾ ਸਾਹਿਬ, ਇਹ ਵੀ ਲੋਕ ਕਹਿ ਰਹੇ ਆ ਕਿ ਜਿਹੜੇ weight ਲਾਉਂਦੇ ਨੇ ਜ਼ਿਆਦਾ, ਹਨਾ, ਚਲੋ weight ਦਾ ਤਾਂ ਆਪਾਂ ਉਹਦੇ ਬਾਅਦ ਤੇ ਇਸ਼ੂ ਤੇ ਗੱਲ ਕਰਦੇ ਹਾਂ। ਇੱਕ ਹੁਣ ਇਹ ਕਹਿੰਦੇ ਕਿ ਜਿਹੜੇ ਨੌਜਵਾਨ ਸਪਲੀਮੈਂਟ ਲੈ ਲੈਂਦੇ ਆ ਜਾਂ ਸਟੀਰੋਇਡ ਲੈ ਲੈਂਦੇ ਆ ਜਾਂ ਪ੍ਰੀ ਵਰਕਆਊਟ ਲੈ ਲੈਂਦੇ ਆ, ਉਹਨੂੰ ਸਹੀ ਤਰੀਕੇ ਨਾਲ ਵਾਰਮ ਅਪ ਨਹੀਂ ਕਰ ਪਾਉਂਦੇ ਜਾਂ ਉਹ ਜ਼ਿਆਦੀ ਮਾਤਰਾ ਦੇ ਵਿੱਚ ਲੈ ਲੈਂਦੇ ਆ। ਇਹਦੇ ਕਾਰਨ ਵੀ ਜਦੋਂ ਸਡਨ ਫਿਰ ਐਕਸਰਸਾਈਜ਼ ਸ਼ੁਰੂ ਕਰ ਦਿੰਦੇ ਆ, ਉਹ ਪ੍ਰੈਸ਼ਰ ਬਣ ਜਾਂਦਾ, ਉਹ ਸਾਰਾ ਭਾਰ ਦਿਲ ਤੇ ਚਲਿਆ ਜਾਂਦਾ, ਦਿਮਾਗ ਤੇ ਚਲਿਆ ਜਾਂਦਾ। ਇਦਾਂ ਵੀ ਹੈ?
ਇਸ ਤਰ੍ਹਾਂ ਜੀ, ਹਿੰਦੁਸਤਾਨ ਦੇ ਵਿੱਚ ਗੌਰਮੈਂਟ ਕੋਈ ਸਖਤੀ ਨਹੀਂ ਕਰ ਰਹੀ। 90% ਜੋ ਕੁਝ ਵੀ ਹੈ ਸਭ ਨਕਲੀ ਵਿਕ ਰਿਹਾ ਵਾ। ਕੋਈ ਹਿੰਦੁਸਤਾਨ ਦੀ ਐਸੀ ਕੰਪਨੀ ਨਹੀਂ ਜਿਹੜੀ ਬਣਾਉਂਦੀ ਹੋਵੇ, ਕੋਈ ਅਥੋਰਾਈਜ਼ ਬੰਦਾ ਨਹੀਂ ਹੈਗਾ ਜਿੱਥੋਂ ਕੋਈ ਮਿਲਦਾ ਹੋਵੇ, ਸਾਰਾ ਨਕਲੀ ਹੈ। ਅੱਜ ਵੀ ਇੱਥੇ ਗੌਰਮੈਂਟ ਸਖਤੀ ਕਰੇ ਤਾਂ 90% ਜਿਹੜਾ ਹੈਗਾ ਸਾਰਾ, ਅਸੀਂ ਤਾਂ ਆਪਣੇ ਸਾਰਿਆਂ ਜਿੰਮਾਂ ਦੇ ਵਿੱਚ ਬਹੁਤ ਸਖਤੀ ਨਾਲ ਮਨਾ ਕਰਦੇ ਹਾਂ ਵੀ ਕੋਈ ਸਪਲੀਮੈਂਟ ਨਹੀਂ ਲੈਣਾ ਤੁਸੀਂ। ਰੱਬ ਦੀ ਦਿੱਤੀਆਂ ਹੋਈਆਂ ਇੰਨੀਆਂ ਚੀਜ਼ਾਂ ਹੈਗੀਆਂ, ਵੈਜੀਟੇਰੀਅਨ ਦੇ ਵਿੱਚ ਹੈ, ਨਾਨ ਵੈਜ ਦੇ ਵਿੱਚ ਹੈ, ਤੁਹਾਨੂੰ ਕੋਈ ਚੀਜ਼ ਲੈਣ ਦੀ ਲੋੜ ਨਹੀਂ ਹੈਗੀ ਬਿਲਕੁਲ ਵੀ ਕਿਸੇ ਤਰ੍ਹਾਂ ਦੀ। ਔਰ ਇਹ ਜਿੰਨਾ ਵੀ ਤੁਸੀਂ ਲੈ ਰਹੇ ਹੋ, ਕੋਈ ਉਹਦੀ ਕੋਈ ਡਿਗਰੀ ਨਹੀਂ ਹੈ। ਮੇਰੇ ਕੋਲ ਬੜੇ ਬੰਦੇ ਆਉਂਦੇ ਰੋਜ਼ ਵੀ ਸਰ ਇੰਨੇ ਤੁਹਾਨੂੰ ਇੰਨੇ ਪਰਸੈਂਟ ਮਾਰਜਨ ਹੋਊਗਾ, ਮੈਂ ਉਹਨਾਂ ਨੂੰ ਨਮਸਤੇ ਕਰਕੇ ਬਾਹਰ ਕਰ ਦਿੰਦਾ। ਮੇਰੇ ਕਿਸੇ GYM ਦੇ ਵਿੱਚ ਕੋਈ ਵੀ ਮੇਰਾ ਟ੍ਰੇਨਰ ਪ੍ਰਮੋਟ ਨਹੀਂ ਕਰਦਾ। ਜੇ ਕੋਈ ਪ੍ਰਮੋਟ ਕਰੇ ਤਾਂ ਮੈਨੂੰ ਦੱਸਿਆ ਜਾਵੇ, ਮੈਂ ਉਸੇ ਵੇਲੇ ਸਖਤ ਐਕਸ਼ਨ ਲੈਂਦਾ ਉਹਨਾਂ ਦੇ ਉੱਤੇ। ਆਪਾਂ ਬਿਲਕੁਲ ਪ੍ਰਮੋਟ ਨਹੀਂ ਕਰਦੇ। ਮੈਂ ਮਾਂ-ਬਾਪ ਨੂੰ ਵੀ ਕਹੂੰਗਾ ਜਿੰਨੇ ਬੱਚੇ ਆਉਂਦੇ ਆ ਉਹ ਧਿਆਨ ਰੱਖਣ ਬੱਚੇ ਕੀ ਲੈ ਰਹੇ ਆ, ਕਿੱਥੋਂ ਲਿਆ ਉਹਨਾਂ ਨੇ, ਉਹਦੀ ਅਥੈਂਟੀਕੇਟਿੰਗ ਕੀ ਹੈਗੀ ਉਹਦੀ, ਇਹ ਜ਼ਰੂਰੀ ਹੈਗਾ ਵਾ। ਅੱਜ ਦੇ ਮੈਂ ਬਲਕਿ ਨੌਜਵਾਨਾਂ ਨੂੰ ਇਹ ਕਹੂੰਗਾ ਵੀ ਤੁਸੀਂ ਆਪਣਾ ਜੇ ਇੰਨਾ ਜ਼ੋਰ ਲਾਉਂਦੇ ਹੋ, ਇਹ ਸਪਲੀਮੈਂਟ ਤੋਂ ਪਿੱਛੇ ਹਟ ਜਾਓ, ਨੈਚੁਰਲ ਡਾਈਟ ਤੇ ਰਹੋ।
ਪਰ ਇਹ ਵੀ ਠੀਕ ਹੈ ਚੱਡਾ ਸਾਹਿਬ, ਜਿਹੜੀ ਤੁਸੀਂ ਨੈਚੁਰਲ ਡਾਈਟ ਦੀ ਗੱਲ ਕਰਦੇ ਹੋ, ਜਿੰਨਾ ਤਾਂ ਆਪਣੇ ਆਪ ਨੂੰ ਫਿਟ ਰੱਖਣਾ ਹੈ, ਉਹ ਠੀਕ ਹੈ, ਉਹ ਨੈਚੁਰਲ ਡਾਈਟ ਤੇ ਰਹਿਣਾ। ਪਰ ਹੁਣ ਇੱਕ ਸਵਾਲ ਬਾਡੀ ਬਿਲਡਰ ਇਹ ਖੜਾ ਕਰ ਦਿੰਦੇ ਕਿ ਯਾਰ ਅਸੀਂ ਕੰਪੀਟੀਸ਼ਨ ਲੜਨੇ ਆ, ਅਸੀਂ ਹੈਗੇ ਆ ਪ੍ਰੋਫੈਸ਼ਨਲ, ਇਹ ਹੈ ਸਾਡਾ ਪ੍ਰੋਫੈਸ਼ਨ, ਤੇ ਅਸੀਂ ਜੇਕਰ ਹੁਣ ਨਹੀਂ ਲੈਂਦੇ ਤਾਂ ਸਾਡਾ ਕੰਮ ਇਹ ਤੋਂ ਬਿਨਾਂ ਚੱਲਦਾ ਨਹੀਂ ਹੈ। ਤਾਂ ਉਹ ਫਿਰ ਇਸ ਚੀਜ਼ ਨੂੰ ਮੈਨੇਜ ਕਿਵੇਂ ਕਰਦੇ ਆ?
ਤੇ ਉਹ ਜਿਨ੍ਹਾਂ ਨੇ ਤਾਂ ਕੰਪੀਟੀਸ਼ਨ ਲੜਨੇ, ਉਹ ਤਾਂ ਡਾਕਟਰਾਂ ਦੀ ਐਡਵਾਈਸ ਨਾਲ ਜਾਂ ਕੁਝ ਆਪਣਾ ਸਪੈਸ਼ਲਾਈਜ਼ ਨਾਲ ਲੈਣ। ਇਹ ਨਹੀਂ ਇੱਕ ਦੂਸਰੇ ਵੱਲ ਦੇਖ ਕੇ ਕੰਪੀਟੀਸ਼ਨ ਤੁਸੀਂ ਕਰ ਲਿਆ। ਜਿੱਦਾਂ ਅੱਜ ਦੀ ਡੇਟ ਤਾਂ ਮੈਂ ਦੇਖਦਾ ਜੀ, ਛੋਟੇ ਬੱਚੇ ਨੂੰ ਕੰਪੀਟੀਸ਼ਨ, 2.5 ਸਾਲ ਦਾ ਬੱਚਾ ਸਕੂਲ 'ਚ ਪਾ ਦਿੰਦੇ ਆ, ਉਹਨੂੰ ਕੰਪੀਟੀਸ਼ਨ ਦੇ ਦਿੰਦੇ ਵੀ 90% ਲਿਆਉਣਾ, 91% ਲੈ ਕੇ ਆਉਣੇ ਆ। ਉਹ ਬੱਚਿਆਂ 'ਤੇ ਜ਼ੋਰ ਬੜਾ ਜ਼ਿਆਦਾ ਹੈਗਾ, ਬੱਚਿਆਂ 'ਤੇ ਵੀ ਜ਼ੋਰ ਆ, ਮਾਂ-ਬਾਪ 'ਤੇ ਵੀ ਜ਼ੋਰ ਆ। ਇਹ ਸਾਰੀਆਂ ਚੀਜ਼ਾਂ ਇੱਦਾਂ ਹੀ ਅੱਗੇ ਜਾ ਕੇ ਵੱਧਦੀਆਂ ਜਾਂਦੀਆਂ, ਉਹੀ ਬੱਚਿਆਂ ਨੇ GYM ਕਰਨਾ ਆ ਕੇ। ਅਸੀਂ ਬੇਸਿਕ ਜਿਹੜਾ ਸਟੈਪ ਹੀ ਗਲਤ ਲੈ ਰਹੇ ਹਾਂ, ਜਿਹੜਾ ਕੰਪੀਟੀਸ਼ਨ ਦਾ ਇਹ ਹੋਣਾ ਹੀ ਨਹੀਂ ਚਾਹੀਦਾ ਬਿਲਕੁਲ ਵੀ। ਹਰ ਬੰਦੇ ਦੀ ਆਪਣੀ ਬਾਡੀ ਆ, ਹਰ ਬੰਦੇ ਦੀ ਆਪਣੀ ਹੈ। ਤੁਸੀਂ ਕਿਸੇ ਨੂੰ ਭਲਵਾਨੀ ਨਹੀਂ ਕਰ ਸਕਦੇ ਕਿਸੇ ਨਾਲ। ਕੋਈ 18 ਸਾਲ ਦਾ ਬੱਚਾ ਵਾ, ਕੋਈ 50 ਸਾਲ ਦਾ, ਕੋਈ 70 ਸਾਲ ਦਾ, ਕਿੰਨਾ ਕੁ ਤਕੜਾ ਹੋ ਸਕਦਾ ਵਾ। ਇਹਦਾ ਕੋਈ ਉਮਰ ਦਾ ਕੋਈ ਹਿਸਾਬ ਨਹੀਂ, ਕੋਈ ਬਾਡੀ ਦਾ, ਕੋਈ ਡੋਲਿਆਂ ਦਾ ਕੋਈ ਹਿਸਾਬ ਨਹੀਂ। ਕੋਈ ਪਤਲਾ ਜਿਹਾ ਬੰਦਾ ਤੁਹਾਡੇ ਵਰਗਾ ਵੱਡੇ ਤੋਂ ਵੱਡੇ ਭਲਵਾਨ ਨੂੰ ਢਾਹ ਸਕਦਾ, ਤੇ ਕੋਈ ਵੱਡੇ ਤੋਂ ਵੱਡਾ ਜਿਹੜਾ ਭਲਵਾਨ ਆ ਉਹ ਪਤਲੇ ਬੰਦੇ ਤੋਂ ਢੱਟ ਸਕਦਾ। ਇਹ ਕੋਈ ਇਹਦੇ 'ਚ ਨਹੀਂ ਹੈਗਾ ਜ਼ਰੂਰੀ।
ਇਹ 'ਚ ਮਤਲਬ ਫਿਟਨੈਸ ਦਾ ਨਾ ਕੋਈ ਲਿੰਕ ਨਹੀਂ ਹੈਗਾ, ਬਾਡੀ ਦਾ ਕੋਈ ਲਿੰਕ ਨਹੀਂ ਹੈਗਾ ਜੀ।
ਅੱਛਾ, ਇਹ ਵੀ ਚੱਡਾ ਸਾਹਿਬ ਅੱਜ ਕੱਲ੍ਹ ਚੱਲ ਗਿਆ ਕਿ ਸੋਸ਼ਲ ਮੀਡੀਆ ਰੀਲਾਂ ਦੇ ਚੱਕਰ 'ਚ ਜਿਹੜੇ ਨੌਜਵਾਨ ਆ ਉਹ ਜ਼ਿਆਦਾ weight ਲਾ ਕੇ ਤੇ GYM ਕਰਦੇ ਆ, ਫਿਰ ਵੀਡੀਓ ਬਣਾਉਂਦੇ ਆ ਕਿ ਚਲੋ ਅਸੀਂ ਵੀ ਹਾਈਲਾਈਟ ਹੋਵਾਂਗੇ। ਇਹ ਚੀਜ਼ਾਂ ਵੀ ਇਫੈਕਟ ਕਰ ਰਹੀਆਂ ਕਿਤੇ ਨਾ ਕਿਤੇ?
ਨਹੀਂ, ਦੇਖੋ ਇਸ ਤਰ੍ਹਾਂ ਇਹ ਜੋ ਕੁਝ ਹੈ, ਜਿਹੜੀ ਤੁਹਾਡੀ ਗਲਤ ਖਾਣ ਪਾਣ, ਡਾਈਟ ਦਾ ਵਿੱਚ ਜ਼ਿਆਦਾ ਰੋਲ ਹੈ, GYM ਲਾਉਣ ਦਾ ਕੋਈ ਰੋਲ ਨਹੀਂ। ਵੈਸੇ ਹਰ ਚੀਜ਼ ਦੀ ਲਿਮਟ ਹੁੰਦੀ ਹੈ, ਆਪਾਂ ਜ਼ਿਆਦਾ ਖਾਵਾਂਗੇ ਤਾਂ ਬਿਮਾਰ ਪਵਾਂਗੇ। ਜਿੰਨਾ ਆਪਾਂ ਖਾ ਸਕਦੇ ਹਾਂ ਉਹ ਤੋਂ 10-15% ਘੱਟ ਚਾਹੀਦਾ। ਇਸ ਤਰ੍ਹਾਂ ਮੈਂ ਹਰ ਇੱਕ ਨੂੰ ਕਹਿੰਦਾ, ਜਿਹੜਾ ਵੀ ਤੁਸੀਂ ਕੰਮ ਕਰਦੇ ਹੋ, ਕੋਈ ਐਕਸਰਸਾਈਜ਼ ਕਰਦੇ ਹੋ, ਚਾਹੇ weight ਕਰ ਰਹੇ ਹੋ, ਕਾਰਡੀਓ ਕਰ ਰਹੇ ਹੋ, ਤੁਸੀਂ ਕੁਝ ਵੀ ਕਰ ਰਹੇ ਹੋ, ਜਿੰਨਾ ਤੁਹਾਡੀ ਕਪੈਸਿਟੀ ਹੈ ਉਹ ਤੋਂ 10% ਘੱਟ ਕਰੋ। ਤੁਹਾਨੂੰ ਕੀ ਲੋੜ ਹੈ ਜ਼ਿਆਦਾ ਚੁੱਕਣ ਦੀ? ਕਿਸੇ ਵੱਲ ਦੇਖ ਕੇ ਤੁਸੀਂ ਆਪਣੇ ਆਪ ਨੂੰ ਖਰਾਬ ਨਾ ਕਰੋ। ਜਿੰਨਾ ਤੁਹਾਡੀ ਬਾਡੀ ਅਲਾਓ ਕਰਦੀ ਹੈ, ਹੁਣ ਲਿਮਟ ਤਾਂ ਹੈ ਹੀ ਨਹੀਂ ਗੀ। ਕੋਈ 200 ਕਿਲੋ ਵੀ ਚੱਕ ਲੈਂਦਾ ਵਾ, ਕਿਸੇ ਕੋਲ 20 ਵੀ ਨਹੀਂ ਚੱਕ ਹੁੰਦਾ। ਤੇ ਇਸ ਲਈ ਕਿਸੇ ਨਾਲ ਕੰਪੀਟੀਸ਼ਨ ਆਪਾਂ ਕਿਉਂ ਕਰਨਾ ਆਪਣੀ
ਇਹ ਵੀ ਕਾਰਨ ਮੰਨਦੇ ਹੋ ਕਿ ਜਿਹੜਾ ਬੰਦਾ 1 ਕੁਇੰਟਲ ਚੁੱਕ ਸਕਦਾ ਉਹ 1.5 ਕਿਲੋ ਚੁੱਕਣ ਦੀ ਕੋਸ਼ਿਸ਼ ਕਰਦਾ?
ਹਾਂਜੀ, ਬਿਲਕੁਲ। ਤੁਸੀਂ ਦੇਖੋ ਫਿਰ ਉਹ ਬੰਦੇ ਬਾਅਦ ਚ ਜਿਹੜਾ ਨਾ, ਤੁਸੀਂ ਜਿਹੜੇ ਬਹੁਤ ਜ਼ਿਆਦਾ ਭਲਵਾਨੀਆਂ ਕਰਦੇ ਆ, ਤੁਸੀਂ ਦੇਖੋ ਉਹਨਾਂ ਦੀ ਨਾ ਜਿਹੜੀ ਲਾਸਟ ਲਾਈਫ ਹੈਗੀ ਆ, ਬਹੁਤੀ ਵਧੀਆ ਨਹੀਂ ਗੁਜ਼ਰਦੀ, ਉਹ ਟੇਢੇ ਮੇਢੇ ਹੀ ਤੁਰਦੇ ਆ। ਨਾਲੇ ਅੱਜ ਕੱਲ੍ਹ ਹੁਣ ਇਹ ਆ ਗਿਆ, ਸਾਡੇ ਹਿੰਦੁਸਤਾਨ ਦੇ ਵਿੱਚ ਰੁਸਤਮ ਹਿੰਦ ਦਾਰਾ ਸਿੰਘ ਹੋਏ ਆ, ਦੱਸੋ ਕਿਹੜਾ ਸਪਲੀਮੈਂਟ ਲੈਂਦੇ ਸੀ ਉਹ? ਉਹ ਨੈਚੁਰਲ ਡਾਈਟ ਤੇ ਸੀਗੇ। ਉਹਨਾਂ ਦੀਆਂ ਪੁਰਾਣੀਆਂ ਇੰਟਰਵਿਊ ਦੇਖੋ ਤੁਸੀਂ। ਤੇ ਇਹ ਤਾਂ ਡਾਈਟ ਦੇ ਵਿੱਚ ਸਭ ਕੁਝ ਹੈਗਾ ਵਾ। ਜਿਹੜੀ ਚੀਜ਼ ਤੁਹਾਨੂੰ ਤੁਸੀਂ ਡਾਇਰੈਕਟ ਨਹੀਂ ਲੈ ਸਕਦੇ, ਤੁਹਾਨੂੰ ਉਸ ਕੈਪਸੂਲਾਂ 'ਚ ਜਾਂ ਟੀਕਿਆਂ 'ਚ ਪਾ ਕੇ ਜਾਂ ਉੱਤੇ ਪਾਊਡਰ 'ਚ ਕਿੱਦਾਂ ਮਿਲ ਜਾਊਗੀ? ਉਹ ਮਿਲ ਨਹੀਂ ਸਕਦੀ।
ਅੱਛਾ, ਇੱਕ ਚੱਡਾ ਸਾਹਿਬ ਇਹ ਵੀ ਸਵਾਲ ਨਿਕਲ ਕੇ ਆਉਂਦਾ ਹੈ ਕਿ ਜਦੋਂ ਸਰੀਰ ਵਰਜਿਸ਼ ਕਰਦਾ ਹੈ, ਮੁੰਡੇ ਵਰਜਿਸ਼ ਕਰਦੇ ਨੇ ਤਾਂ ਸਰੀਰ ਗਰਮ ਹੁੰਦਾ ਹੈ, ਪਸੀਨਾ ਨਿਕਲਦਾ ਹੈ। ਹੁਣ ਉਹ ਕਹਿੰਦੇ ਕਿ ਤੁਸੀਂ ਏਸੀ ਥੱਲੇ GYM ਨਾ ਕਰਿਆ ਕਰੋ। ਇਹਦੇ ਵਿੱਚ ਤੁਸੀਂ ਕਿੰਨੀ ਕੁ ਸੱਚਾਈ ਮੰਨਦੇ ਹੋ ਕਿ ਏਸੀ ਥੱਲੇ ਵਾਕਿਆ ਵਰਜਿਸ਼ ਕਰਨੀ ਚਾਹੀਦੀ ਹੈ? ਕਿਉਂਕਿ ਇੱਕ ਤਾਂ ਸਰੀਰ ਗਰਮ ਹੁੰਦਾ ਹੈ, ਉਹ ਪਸੀਨਾ ਨਿਕਲਦਾ, ਉੱਤੋਂ ਏਸੀ ਚੱਲਦਾ ਤਾਂ ਸਰੀਰ ਠੰਡਾ ਤੱਤਾ ਹੋ ਜਾਂਦਾ।
ਨਹੀਂ, ਦੇਖੋ ਇਸ ਤਰ੍ਹਾਂ ਅੱਜ ਕੱਲ੍ਹ ਦੀ ਜਿਹੜੀ ਥਿਊਰੀ ਡਾਕਟਰ ਵੀ ਕਹਿੰਦੇ ਆ ਵੀ ਤੁਸੀਂ ਜਿਸ ਤਰ੍ਹਾਂ ਉਹ ਕਹਿੰਦੇ ਜੀ ਸੋਨਾ ਜਦੋਂ ਲੈਂਦੇ ਹੋ ਤੁਸੀਂ, ਸੋਨਾ ਤਾਂ ਪੂਰਾ ਗਰਮ ਹੁੰਦਾ, ਉਸ ਤੋਂ ਬਾਅਦ ਉਹ ਕਹਿੰਦੇ ਚਿਲ ਸ਼ਾਵਰ ਨਾਲ ਨਹਾਓ, ਠੰਡੇ ਠੰਡੇ ਪਾਣੀ ਨਾਲ। ਉਹਦੇ ਨਾਲ ਮੈਂ ਨਹੀਂ ਸਮਝਦਾ ਕੋਈ ਬਾਡੀ ਨੂੰ ਫਰਕ ਪੈਂਦਾ। ਹਾਂ, ਤੁਹਾਨੂੰ ਵੈਸੇ ਜ਼ਰੂਰੀ ਹੈ ਵੀ ਜਦੋਂ ਏਸੀ ਤੋਂ ਬਿਨਾਂ ਤੁਸੀਂ ਜੇ ਕਰਦੇ ਹੋ, ਤੁਹਾਡਾ ਓਨਾ ਕੁ ਪਸੀਨਾ ਨਿਕਲਦਾ। ਜਦੋਂ ਪਸੀਨਾ ਨਿਕਲਦਾ ਵਾ, ਤੁਹਾਨੂੰ ਬਾਡੀ ਨੂੰ ਬਹੁਤ ਜ਼ਬਰਦਸਤ ਇਫੈਕਟ ਪੈਂਦਾ ਉਹਦਾ। ਜਿਹੜੀ ਹੈ ਵਰਕਆਊਟ ਤੁਸੀਂ ਜਿਸ ਤਰ੍ਹਾਂ ਇੱਥੇ ਹੁਣ ਏਸੀ ਦੇ ਵਿੱਚ ਆਪਾਂ ਬੈਠੇ ਆ, ਇੱਥੇ ਜਿਹੜਾ ਵਰਕਆਊਟ ਦਾ ਫਾਇਦਾ ਮੈਨੂੰ 1 ਘੰਟੇ ਦੀ ਕਰਕੇ ਹੋਣਾ ਵਾ, ਜੇ ਉੱਪਰ ਅਸੀਂ ਨੌਨ ਏਸੀ 'ਚ ਚਲੇ ਜਾਂਦੇ ਹਾਂ ਤੇ ਉਹੀ ਜਿਹੜਾ ਫਾਇਦਾ ਹੈਗਾ ਸਾਨੂੰ 15 ਮਿੰਟਾਂ 'ਚ ਹੋ ਜਾਣਾ ਉਹਦਾ। ਔਰ ਜਿਹੜੇ ਬਹੁਤ ਸਾਰੇ ਸਾਡੇ ਮੈਂਬਰ ਹੈਗੇ ਜਿਹੜੇ ਉਹ ਸਾਡੇ ਏਸੀ ਵੱਲ ਦੇਖਦੇ ਵੀ ਨਹੀਂ, ਉਹ ਸਿੱਧੇ ਆ ਕੇ ਉੱਪਰਲੀ ਮੰਜ਼ਿਲ ਤੇ ਜਾਂਦੇ ਆ। ਬੜੀ ਵਾਰੀ ਡਿਮਾਂਡ ਕਈ ਮੈਂਬਰ ਵਿੱਚੋਂ ਉਠਾਉਂਦੇ ਵੀ ਸਰ ਉਹਨੂੰ ਵੀ ਏਸੀ ਕਰ ਦਿਓ, ਪਰ ਬਹੁਤ ਸਾਰੇ ਮੈਂਬਰ ਜਿਹੜੇ ਹੈਗੇ ਆ, ਜਿਸ ਤਰ੍ਹਾਂ ਤੁਹਾਡੇ ਨਵਰਾਜ ਹੰਸ ਜੀ ਹੈਗੇ ਆ, ਉਹ ਆਉਂਦੇ ਸਾਡੇ ਪੱਕੇ ਹੈਗੇ ਆ, ਉਹਨਾਂ ਨੇ ਕਿਸੇ ਪਾਸੇ ਨਹੀਂ ਆਉਣਾ, ਉਹ ਸਿੱਧੇ ਉੱਪਰ ਜਾਂਦੇ ਆ, ਨਾਲ ਜੈਕਟ ਪਾਈ ਹੁੰਦੀ ਹੈ। ਉਹ ਕਹਿੰਦੇ ਏਸੀ ਥੱਲੇ ਤਾਂ ਸਾਰਾ ਸਾਲ ਬੈਠਦੇ ਆ ਜੀ, ਸਾਰਾ ਹਰ ਵੇਲੇ ਏਸੀ ਥੱਲੇ, ਹੁਣ ਪਸੀਨਾ ਤਾਂ ਕੱਢਣ ਆਏ ਇੱਥੇ, ਤੇ ਪਸੀਨਾ ਕੱਢਣ ਆਉਣਾ GYM ਦੇ ਵਿੱਚ, ਤੇ ਉਹ ਬੜਾ ਜ਼ਰੂਰੀ ਆ ਪਸੀਨਾ ਕੱਢਣਾ।
ਅੱਛਾ, ਇੱਕ ਸਵਾਲ ਇਹ ਵੀ ਹੈ ਕਿ ਜਿੱਦਾਂ ਇੱਕ ਹੁੰਦਾ ਜੀ ਟ੍ਰੇਨਰ, ਤੁਸੀਂ ਟ੍ਰੇਨਰ ਦੇ ਆਬਜ਼ਰਵੇਸ਼ਨ ਦੇ ਵਿੱਚ weight ਲਾ ਰਹੇ ਹੋ ਤਾਂ ਸਾਰਾ ਕੁਝ ਪਤਾ ਹੁੰਦਾ ਹੈ ਕਿ ਇੱਥੇ ਤੁਹਾਡਾ ਕਿਸੇ ਵੀ ਤਰੀਕੇ ਦਾ ਮਸਲ ਨੂੰ ਕੋਈ ਨੁਕਸਾਨ ਨਾ ਪਹੁੰਚੇ। ਹੁਣ ਕਈ ਜਿਹੜੇ ਲੋਕ ਹੈਗੇ ਆ, ਬਿਨਾਂ ਟ੍ਰੇਨਰ ਤੋਂ GYM ਲਾਉਣੀ ਸ਼ੁਰੂ ਕਰ ਦਿੰਦੇ ਆ, ਉਹ ਫਿਰ ਮਸਲ ਤੇ ਵੀ ਨੁਕਸਾਨ ਆਉਂਦਾ ਹੈ, ਪਤਾ ਵੀ ਨਹੀਂ ਹੈ, ਜ਼ਿਆਦਾ weight ਲਾ ਲੈਂਦੇ ਆ। ਤਾਂ ਕਿੰਨਾ ਕੁ ਜ਼ਰੂਰੀ ਹੈ ਜੇ ਤੁਸੀਂ ਸਟਾਰਟ ਕਰਨਾ ਹੈ, ਜਦੋਂ ਤੱਕ ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗ ਜਾਂਦਾ, ਉਹਨਾਂ ਤੱਕ ਟ੍ਰੇਨਰ ਦੇ ਅੰਡਰ ਹੀ ਟ੍ਰੇਨਿੰਗ ਕਰਨੀ ਚਾਹੀਦੀ ਹੈ?
ਬਿਲਕੁਲ, ਬਹੁਤ ਜ਼ਰੂਰੀ ਹੈ ਜੀ। ਸਾਡੇ ਕਾਫੀ ਜ਼ਿਆਦਾ ਜਨਰਲ ਟ੍ਰੇਨਰ ਸਾਡੇ ਕੋਲ ਹੈਗੇ ਆ, ਜਿਹੜੇ ਸਾਰਾ ਇਹ ਦੇਖਦੇ ਰਹਿੰਦੇ, ਕੋਈ ਗਲਤ ਐਕਸਰਸਾਈਜ਼ ਲਾਉਂਦਾ ਉਹਨੂੰ ਰੋਕਦੇ ਹੈਗੇ, ਉਹਨੂੰ ਤਰੀਕੇ ਨਾਲ ਸਾਰਾ ਦੱਸਦੇ ਹੈਗੇ ਆ। ਅਸੀਂ ਕੋਈ ਕੰਮ ਪ੍ਰੋਫੈਸ਼ਨਲ ਨਹੀਂ ਕਰਦੇ, ਅਸੀਂ ਇੱਕ ਪਰਿਵਾਰ ਵਕਨ ਹੈਗਾ ਇੱਥੇ ਸਾਰੇ ਬੰਦੇ ਨਾ ਜੀ, ਸਾਰਾ ਪਰਿਵਾਰ ਆ ਸਾਡਾ। ਜਿਹੜਾ ਵੀ ਨਵਾਂ ਮੈਂਬਰ ਆਂਦਾ, ਨਿਊ ਪਰਿਵਾਰ ਨਾਲ ਜੁੜਦਾ, ਉਹਦਾ ਪੂਰਾ ਧਿਆਨ ਰੱਖਿਆ ਜਾਂਦਾ, ਕਿੱਦਾਂ ਉਹ ਐਕਸਰਸਾਈਜ਼ ਲਾ ਰਿਹਾ, ਕੀ ਉਹ ਕਰ ਰਿਹਾ, ਉਹਦਾ ਖਾਣ ਪਾਨ ਕੀ ਹੈ, ਅਸੀਂ ਉਹਦਾ ਪੂਰਾ ਧਿਆਨ ਰੱਖਦੇ ਹਾਂ। ਔਰ ਉਹਨੂੰ ਸਾਡੇ ਟ੍ਰੇਨਰ ਦੱਸਦੇ ਹੈਗੇ ਵੀ ਤੁਸੀਂ ਸਰ ਆਹ ਐਕਸਰਸਾਈਜ਼ ਆਪਣੇ ਮੁਤਾਬਕ ਇੱਦਾਂ ਲਾਣੀ ਹੈ। ਜਿਹਨੂੰ ਜੋ ਕੋਈ ਪ੍ਰੋਬਲਮ ਹੈ, ਕਿਸੇ ਨੂੰ ਕੋਈ ਬੈਕ ਪ੍ਰੋਬਲਮ ਹੈ, ਉਹਨੂੰ ਦੱਸਿਆ ਜਾਂਦਾ ਵੀ ਆਹ ਮਸ਼ੀਨ ਤੇ ਤੁਸੀਂ ਐਕਸਰਸਾਈਜ਼ ਲਾਣੀ ਹੈ ਤੇ ਨਹੀਂ ਲਾਣੀ, ਕਿੰਨਾ weight ਚੱਕਣਾ, ਕਿੰਨਾ ਨਹੀਂ ਚੱਕਣਾ। ਹਾਂਜੀ।
ਠੀਕ ਹੈ, ਤਾਂ ਇਹ ਬਹੁਤ ਜ਼ਰੂਰੀ ਹੈ ਕਿ ਜੇ ਤੁਸੀਂ ਕੋਈ ਵੀ weight ਲਾਉਣਾ ਹੈ ਤਾਂ ਅੰਡਰ ਆਬਜ਼ਰਵੇਸ਼ਨ ਲਾਓ, ਕਿਉਂਕਿ ਫਿਰ ਪਤਾ ਹੁੰਦਾ ਟ੍ਰੇਨਰ ਨੂੰ ਵੀ ਤੁਹਾਡੀ ਕਪੈਸਿਟੀ ਕਿੰਨੀ ਕੁ ਹੈ ਔਰ ਤੁਸੀਂ ਕੀ ਕਰ ਸਕਦੇ ਹੋ ਨਾ। ਜਾਂਦੇ ਜਾਂਦੇ ਇੱਕ ਲਾਸਟ ਮੈਸੇਜ ਕੀ ਹੈ, ਕਿਉਂਕਿ ਲੋਕ ਕਿਤੇ ਨਾ ਕਿਤੇ ਪੈਨਿਕ ਵੀ ਹੋ ਚੁੱਕੇ ਆ, ਯਾਰ ਹੁਣ GYM ਜਾਈਏ, ਐਕਸਰਸਾਈਜ਼ ਕਰੀਏ ਕਿ ਨਾ ਕਰੀਏ, ਕਹਿੰਦੇ ਜੀ ਘਰ ਬੈਠਿਆਂ ਨੂੰ ਵੀ ਹਾਰਟ ਅਟੈਕ ਆਉਂਦਾ ਤਾਂ GYM ਲਾਉਂਦਿਆਂ ਨੂੰ ਵੀ ਆਉਂਦਾ, ਹੁਣ ਬੰਦਾ ਕਰੇ ਕੀ? ਤਾਂ ਇੱਕ ਮੈਸੇਜ ਕੀ ਦੇਣਾ ਚਾਹੋਗੇ?
ਦੇਖੋ ਜੀ, ਮੇਰੇ ਜਲੰਧਰ 'ਚ ਤਿੰਨ ਬ੍ਰਾਂਚਾਂ ਹੈਗੀਆਂ GYM ਦੀਆਂ ਔਰ ਸੈਂਕੜਾ ਮੈਂਬਰ ਹੈਗੇ ਨੀਓ ਦੇ। ਤੁਸੀਂ ਇੱਕ ਵੀ ਮੈਂਬਰ ਮੇਰਾ ਐਸਾ ਨਹੀਂ ਦਿਖਾ ਸਕਦਾ ਜਿਹਨੂੰ ਡਿਪਰੈਸ਼ਨ ਹੋਵੇ। ਹਰ ਮੈਂਬਰ ਹੈਲਦੀ ਹੈ, ਖੁਸ਼ ਹੈ। ਇਹ ਡਿਪਰੈਸ਼ਨ ਦੇ ਜਿੰਨੇ ਵੀ ਮਰੀਜ਼ ਹੈਗੇ ਆ, ਬੜਾ ਜ਼ਰੂਰੀ ਹੈ, ਡਿਪਰੈਸ਼ਨ ਦੀ ਕੋਈ ਦਵਾਈ ਨਹੀਂ ਹੈਗੀ। ਡਾਕਟਰਾਂ ਕੋਲ ਜਾਂਦੇ ਆ, ਉਹ ਫਸਾ ਲੈਂਦੇ ਆ ਵੀ ਆ ਜਾ ਵੀ ਅਗਲੇ ਹਫਤੇ ਫੇਰ ਲੈ ਲੈ। ਮੈਂ ਗਰੰਟੀ ਦਿੰਦਾ, ਮੇਰਾ ਨਹੀਂ ਕਿਸੇ ਦਾ GYM ਜੁਆਇਨ ਕਰੋ, GYM ਵੀ ਕਰਨ ਦੀ ਲੋੜ ਨਹੀਂ, ਤੁਸੀਂ ਸੈਰ ਕਰੋ, ਪਾਰਕਾਂ 'ਚ ਜਾਓ, ਘਰੋਂ ਬਾਹਰ ਨਿਕਲੋ, ਤੁਹਾਨੂੰ ਡਿਪਰੈਸ਼ਨ ਦੀ ਬਿਮਾਰੀ ਖਤਮ ਹੋ ਜਾਊਗੀ। ਡਿਪਰੈਸ਼ਨ ਦੀ ਜਿਹੜੀ ਮੇਨ ਕਾਰਨ ਹੀ ਇਹ ਵੀ ਬੱਚਾ ਜਿਹੜਾ ਘਰਾਂ 'ਚ ਵੜ ਜਾਂਦੇ ਆ, ਕੋਈ ਸੁਸਾਈਡ ਵੀ ਕਰਦਾ ਵਾ। ਕੋਈ GYM ਦਾ ਮੈਂਬਰ ਐਸਾ ਨਹੀਂ ਹੁੰਦਾ ਜਿਹੜਾ ਕੋਈ ਇਹੋ ਜਿਹਾ ਕੋਈ, ਜਿੰਨੇ ਵੀ ਇਹ ਖੁਸ਼ ਰਹਿੰਦੇ ਆ। ਔਰ ਇਹ ਜੇ ਡਿਪਰੈਸ਼ਨ ਦਾ ਜਿਹੜਾ ਇਲਾਜ ਆ, ਉਹ GYM ਹੀ ਹੈਗਾ ਵਾ। ਇਹ ਤੋਂ ਇਲਾਵਾ ਕੋਈ ਇਲਾਜ ਨਹੀਂ, ਕਿਸੇ ਡਾਕਟਰ ਕੋਲ ਕੋਈ ਇਲਾਜ ਨਹੀਂ ਹੈਗਾ। ਔਰ ਇਹਦੇ ਬਾਰੇ ਗੌਰਮੈਂਟ ਨੂੰ ਸੋਚਣਾ ਚਾਹੀਦਾ ਵਾ। ਇਹ ਗੌਰਮੈਂਟ ਨੂੰ ਕੋਈ ਫੈਸਿਲਿਟੀਆਂ ਦੇਣੀਆਂ ਚਾਹੀਦੀਆਂ, ਕੋਈ ਟੈਕਸ ਟੁਕਸ ਦੇ ਫ੍ਰੀ ਹੋਣਾ ਚਾਹੀਦਾ ਵਾ, ਕੋਈ GYM ਨੂੰ ਬੜਾਵਾ ਦੇਣਾ ਚਾਹੀਦਾ ਵਾ। ਅੱਜ ਵੀ ਅਮਰੀਕਾ ਦੇ ਮੁਕਾਬਲੇ ਜਿਹੜਾ 0 ਪੁਆਇੰਟ ਕੁਛ ਪਰਸੈਂਟ ਸਾਡੇ GYM ਹੈਗੇ ਆ, ਜੇ ਉੱਥੇ 100 GYM ਹੈਗਾ ਤੇ ਇੱਥੇ ਇੱਕ ਵੀ ਹੈ ਨਹੀਂ ਉਹਦੇ ਮੁਕਾਬਲੇ 'ਚ, ਜਿੰਨੀ ਆਬਾਦੀ ਮੁਤਾਬਕ ਹੈ ਜੀ।
ਤਾਂ ਬਿਲਕੁਲ ਇਹ ਚੱਡਾ ਸਾਹਿਬ ਹੁਣਾਂ ਬਹੁਤ ਵਧੀਆ ਮੈਸੇਜ ਦਿੱਤਾ। ਤਾਂ ਸਭ ਤੋਂ ਜ਼ਰੂਰੀ ਗੱਲਾਂ ਇਹ ਹੈ ਕਿ ਜਿੰਨਾ ਤਾਂ ਸਿਰਫ ਆਪਣੇ ਆਪ ਨੂੰ ਫਿਟ ਰੱਖਣਾ ਹੈ, ਉਹ ਪਹਿਲੀ ਗੱਲ ਤਾਂ ਕੋਈ ਸਟੀਰੋਇਡ ਜਾਂ ਕੋਈ ਸਪਲੀਮੈਂਟ ਤੋਂ ਦੂਰ ਰਹਿਣ, ਜਿੰਨਾ ਸਿਰਫ ਫਿਟਨੈਸ ਵਾਸਤੇ ਆਉਣਾ ਉਹ ਫਿਟ ਰਹੋ, ਕਿਉਂਕਿ ਇਹ ਚੀਜ਼ਾਂ ਉਹਨਾਂ ਲਈ ਨੇ ਜਿਨ੍ਹਾਂ ਨੇ ਕੰਪੀਟੀਸ਼ਨ ਲੜਨੇ ਆ, ਬਾਡੀ ਬਿਲਡਿੰਗ ਕਰਨੀ, ਕਿਉਂਕਿ ਉਹਨਾਂ ਕੋਲੇ ਪ੍ਰੋਫੈਸ਼ਨਲ ਇੱਕ ਡਾਕਟਰ ਹੁੰਦਾ ਹੈ ਔਰ ਖਾਸ ਤੌਰ ਤੇ ਪ੍ਰੋਫੈਸ਼ਨਲ ਕੋਚ ਹੁੰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਕਿੰਨੀ ਮਾਤਰਾ ਲੈਣੀ ਹੈ, ਕਿੰਨੀ ਨਹੀਂ। ਔਰ GYM ਜਿਹੜੀ ਹੈ, ਤੁਸੀਂ ਹਮੇਸ਼ਾ ਜਿਹੜਾ weight ਲਾਉਂਦੇ ਹੋ ਉਹ ਅੰਡਰ ਆਬਜ਼ਰਵੇਸ਼ਨ ਲਾਇਆ ਕਰੋ, ਜਿਹੜੇ ਟ੍ਰੇਨਰ ਹੁੰਦੇ ਨੇ ਪ੍ਰੋਫੈਸ਼ਨਲ ਟ੍ਰੇਨਰ, ਕਿਉਂਕਿ ਉਹਨਾਂ ਨੂੰ ਇੱਕ ਤਾਂ ਤੁਹਾਡੀ ਕਪੈਸਿਟੀ ਦਾ ਪਤਾ ਹੁੰਦਾ ਹੈ ਔਰ ਸਹੀ ਗਲਤ ਦਾ ਪਤਾ ਹੁੰਦਾ ਹੈ ਕਿ ਸਹੀ ਕਿਵੇਂ ਲਾਉਣਾ ਹੈ ਔਰ ਇਹ ਕਿੱਥੇ ਗਲਤੀ ਕਰ ਰਿਹਾ। ਤਾਂ ਉਹਦੇ ਨਾਲ ਕੀ ਹੈ ਕਿ ਨਾ ਤਾਂ ਤੁਹਾਡੇ ਤੁਹਾਨੂੰ ਕੋਈ ਨੁਕਸਾਨ ਆਏਗਾ, ਨਾ ਕੋਈ ਮਸਲ ਨੂੰ ਖਿੱਚ ਪਏਗੀ। ਸੋ ਸਾਰੀਆਂ ਚੀਜ਼ਾਂ ਅੰਡਰ ਆਬਜ਼ਰਵੇਸ਼ਨ ਹੋਣਗੀਆਂ। ਸੋ ਇਹ ਗੱਲਾਂ ਦਾ ਧਿਆਨ ਰੱਖੋ, ਬਾਕੀ ਇਦਾਂ ਦੀ ਕੋਈ ਗੱਲ ਨਹੀਂ ਹੈ। ਖੁਸ਼ ਰਹੋ, ਐਕਸਰਸਾਈਜ਼ ਜ਼ਰੂਰ ਕਰਨੀ, ਜਿਵੇਂ ਚੱਡਾ ਸਾਹਿਬ ਨੇ ਕਹਿਤਾ। ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਮਾਂ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਜੀ। Thank you sir, thank you.